ਅੱਗੇ ਵਧਾਂਗੇ। ਯਾਰ ਨੇ ਹੀ ਯਾਰ ਨੂੰ ਆਪਣੇ ਘਰੋਂ ਆਵਾਜ਼ ਮਾਰ ਕੇ ਕਤਲ ਕਰ ਦਿੱਤਾ ਹੈ। ਦੱਸ ਦਈਏ ਕਿ ਇੱਕ ਦੋਸਤ ਦੇ ਸੀਨੇ ਦੇ ਵਿੱਚ ਗੋਲੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। tarntaran ਦੇ ਪੰਡੋਰੀ ਗਲਾ ਦਾ ਰਹਿਣ ਵਾਲਾ ਮ੍ਰਿਤਕ ਨੌਜਵਾਨ ਦੋ ਮਹੀਨੇ ਹੀ ਦੋ ਮਹੀਨੇ ਪਹਿਲਾਂ ਹੀ ਜਿਹੜਾ ਹੈ ਉਹ ਬਹਿਰੀਨ ਤੋਂ ਘਰ ਆਏ, ਉਸ ਨੂੰ ਵਾਪਸ ਮੋੜ ਜਾਣ ਦੇ ਲਈ ਜਿਹੜੇ ਕਾਗਜ਼ਾਤ ਨੇ ਉਹ ਲਗਾਏ ਗਏ ਸੀ ਕਿ ਦੋਸਤ ਨੇ ਗੋਲੀ ਮਾਰ ਕੇ ਉਸ ਨੂੰ ਮੁਕਾ ਦਿੱਤਾ। ਜਦ ਇਸ ਘਟਨਾ ਬਾਰੇ ਪੁਲਿਸ ਨੂੰ ਪਤਾ ਲੱਗਿਆ ਤਾਂ ਉਹ ਮੌਕੇ ਤੇ ਹੀ ਪਹੁੰਚੀ ਅਤੇ ਇਸ ਤੇ ਨੌਜਵਾਨ ਦੇ ਵੱਲੋਂ ਗੋਲੀ ਮਾਰੀ ਗਈ। ਉਸ ਨੂੰ ਫੜ ਲਿਆ ਗਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰਿਵਾਰ ਦਾ ਫਿਲਹਾਲ ਰੋ ਰੋ ਕੇ ਬੁਰਾ ਹਾਲ ਹੈ। ਜਵਾਨ ਪੁੱਤਰ ਮ੍ਰਿਤਕ ਦਾ ਨਾਮ ਸਤਨਾਮ ਸਿੰਘ, ਉਮਰ ਇੱਕੀ ਸਾਲ, ਜਿਸ ਦੀ ਮੌਤ ਹੋ ਗਈ ਹੈ। ਗੋਲੀ ਮਾਰਨ ਵਾਲਾ ਅਨਮੋਲ ਸਿੰਘ ਤੇ ਦੋਸਤ ਨੂੰ ਦੱਸਦੇ ਕਿ ਦੋਨਾਂ ਨੂੰ ਹੀ ਫੜ ਲਿਆ ਗਿਆ ਹੈ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਦੋਸਤ ਦੇ ਵੱਲੋਂ ਦੋਸਤ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਮੋਲ ਗੋਲੀ ਮਾਰਨ ਵਾਲੇ ਨੂੰ ਕਾਬੂ ਕਰ ਲਿਆ ਗਿਆ ਹੈ, ਨਾਲੇ ਦੋਸਤ ਨੂੰ ਵੀ ਕੱਲ੍ਹ ਜਿਹੜਾ ਹੈ ਕਾਬੂ ਕੀਤਾ ਗਿਆ ਹੈ। ਦੋ ਮਹੀਨੇ ਪਹਿਲਾਂ ਹੀ ਮ੍ਰਿਤਕ ਬਹਿਰੀਨ ਤੋਂ ਵਾਪਸ ਆਇਆ ਸੀ ਤੇ ਮੁੜ ਤੋਂ ਵਾਪਸ ਜਾਣ ਦੇ ਲਈ ਉਸ ਦੇ ਵੱਲੋਂ ਕਾਗਜ਼ਾਤ ਜਿਹੜੇ ਨੇ ਲਗਾਏ ਗਏ ਸੀ।
ਅਹ ਤੁਸੀਂ ਦੇਖ ਰਹੇ indianews, ਮੈਂ ਹਾਂ ਵਿਜੇ ਕੁਮਾਰ। ਇਹ ਯਾਰ ਨੇ ਯਾਰ ਮਾਰ ਕਰ ਦਿੱਤੀ, ਘਰੋ ਬੁਲਾ ਕੇ ਆਪਣੇ ਹੀ ਦੋਸਤ ਦੇ ਸੀਨੇ ਵਿੱਚ ਗੋਲੀ ਮਾਰ ਦਿੱਤੀ। ਜਦ ਇਸ ਘਟਨਾ ਬਾਰੇ ਸਥਾਨੀ ਪੁਲਿਸ ਨੂੰ ਪਤਾ ਲੱਗਾ ਤਾਂ ਮੌਕੇ ਤੇ ਪਹੁੰਚੀ ਹੈ। ਪੰਡੋਰੀ ਗੋਲੇ ਦਾ ਰਹਿਣ ਵਾਲਾ ਨੌਜਵਾਨ, ਜਿਹੜਾ ਕਿ ਦੋ ਮਹੀਨੇ ਪਹਿਲਾਂ ਹੀ ਬਹਿਰੀਨ ਤੋਂ ਅਹ, ਆਪਣੇ ਘਰ ਵਾਪਸ ਆਇਆ ਸੀ, ਤਾਂ ਦੋਸਤ ਨੇ ਆਵਾਜ਼ ਮਾਰ ਕੇ ਉਸ ਨੂੰ ਲੈ ਗਏ, ਤਾਂ ਲਿਜਾ ਕੇ ਇਹ ਇੱਕ ਜਗ੍ਹਾ ਦੇ ਉੱਪਰ ਉਸਨੇ ਸੀਨੇ ਵਿੱਚ ਗੋਲੀ ਮਾਰ ਦਿੱਤੀ। ਵਜ੍ਹਾ ਰੰਜਿਸ਼ ਕੀ ਹੈ, ਇਸ ਬਾਰੇ ਪੁਲਿਸ ਜਿਹੜੀ ਆ ਇਹ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰਿਵਾਰ ਦੀ ਮੰਗ ਹੈ ਕਿ ਜਿਹੜਾ ਦੋਸ਼ੀ ਆ ਇਸ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤਾਂ ਕਿ ਇਨਸਾਫ ਮਿਲੇ, ਕਿਉਂਕਿ ਅਕਸਰ ਹੀ ਵੇਖਣ ਨੂੰ ਮਿਲਦਾ ਹੈ ਕਿ ਨੌਜਵਾਨ ਹਥਿਆਰ ਹੱਥਾਂ ਵਿੱਚ ਫੜ ਕੇ ਤੁਰੇ ਫਿਰਦੇ ਪਏ ਨੇ। ਆਖਿਰਕਾਰ ਇਹਨਾਂ ਕੋਲ ਹਥਿਆਰ ਕਿੱਥੋਂ ਆ ਰਹੇ ਨੇ? ਇਹ ਜਿਹੜੀ ਗੋਲੀ ਮਾਰੀ ਗਈ ਹੈ ਤਾਂ ਇਸ ਦਾ ਵੀ ਪਤਾ ਲਗਾਉਣ ਵਾਸਤੇ ਪਰਿਵਾਰ ਦੀ ਮੰਗ ਹੈ, ਪਰ ਵੇਖਣਾ ਹੈ ਹੁਣ ਪੁਲਿਸ ਕਿੰਨੀ ਜਲਦੀ ਇਸ ਮਸਲੇ ਨੂੰ ਸੁਲਝਾ ਪਾਉਂਦੀ ਹੈ। Cameraman person Vijay Kumar, India news, Tarntaran. ਕੀ ਨਾ ਸਰ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਆ, ਪਿੰਡ ਕਾਹਲਵਾਂ ਮੇਰਾ ਜੀ।
ਤੇ ਕੀ ਕਰਨਾ ਵਾਪਰੀ?
ਹਾਂਜੀ, ਗੱਲਬਾਤ ਇਹ ਹੋਈ ਆ ਕਿ ਅਨਮੋਲ ਨਾਂ ਦਾ ਲੜਕਾ ਇਹਨਾਂ ਦਾ ਦੋਸਤ ਹੀ ਲੱਗਦਾ ਸੀ, ਸਤਨਾਮ ਸਿੰਘ ਨਾਂ ਦਾ ਲੜਕਾ ਜਿਹਦੇ ਗੋਲੀ ਵੱਜੀ ਆ।
ਕੀ ਗੱਲਬਾਤ ਹੋਈ?
ਅਨਮੋਲ ਨੇ ਉਹਨੂੰ ਘਰ ਤੋਂ ਚਾਰ ਵਜੇ ਕੱਲ ਆਵਾਜ਼ ਮਾਰ ਕੇ ਖੜੀ ਆ ਬਾਬੇ ਬੁੱਢੇ ਦੇ ਬਹਾਨੇ ਨਾਲ ਵੀ ਬਾਬੇ ਬੁੱਢੇ ਦਰਸ਼ਨ ਕਰਨ ਜਾਣਾ। ਅਨਮੋਲ ਨਾਂ ਦਾ ਲੜਕਾ ਜਿਹੜਾ ਉਹਦਾ ਮਾਸੀ ਦਾ ਪੁੱਤ ਪਿੰਡ ਕੋਟ ਦਾ, ਨੂਰਦੀ ਲਾਗੇ ਕੋਟ ਪੈਂਦਾ, ਉਹਨੂੰ ਨਾਲ ਲੈ ਕੇ ਜਦੋਂ ਇਹ ਬਾਬੇ ਬੁੱਢੇ ਦੇ ਬਹਾਨੇ ਨਾਲ ਗਏ ਆ ਤੇ ਰਸਤੇ ਦੇ ਵਿੱਚ ਖੜ ਕੇ ਤੇ ਇਹਨਾਂ ਨੇ ਗੋਲੀ ਮਾਰਤੀ।
ਸਰ ਤੁਹਾਡਾ ਨਾਮ ਜੀ?
ਮੇਰਾ ਨਾਮ ਏਐਸਆਈ ਪਰਮਿੰਦਰ ਸਿੰਘ, ਥਾਣਾ ਜਵਾਲ।
ਤੇ ਸਰ ਇਹ ਕੀ ਘਟਨਾ ਵਾਪਰੀ ਜਿਹੜੇ ਇਹ ਦੱਸਿਆ?
ਇਹ ਕੋਈ ਮਰਡਰ ਹੋਇਆ ਰਾਤੀ, ਉਹਦੇ ਤੇ ਉਹਦਾ ਪੋਸਟਮਾਰਟਮ ਕਰਾਉਣ ਆਇਆ ਜੀ ਮੈਂ।
ਮਰਡਰ ਕਿਸ ਤਰ੍ਹਾਂ ਹੋਇਆ, ਕਿਹਨੇ ਕੀਤਾ?
ਇਹ ਨਹੀਂ ਹੁਣ ਇਹ ਆਈਓ ਸਾਹਿਬ ਦੱਸ ਸਕਦੇ, ਮੈਂ ਤੇ ਇੱਕ ਪੋਸਟਮਾਰਟਮ ਦੀ ਲੱਗੀ ਉਹ ਨਿਭਾ ਰਿਹਾ। ਉਹ ਪੋਸਟਮਾਰਟਮ ਕਰਾਉਣ ਤੋਂ ਬਾਅਦ ਫਿਰ ਉਹਦੇ ਕਰਾਂਗੇ ਬਾਅਦ
ਨਹੀਂ, ਇਹ ਪੋਸਟਮਾਰਟਮ ਜਿਹੜਾ ਹੋ ਰਿਹਾ ਵਾ ਕਿ ਇਹ ਬੱਚਾ ਅੰਦਰ ਤੇ ਇਹ ਕਦੋਂ ਤੱਕ ਕੀ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਦੋਂ ਕੀਤਾ ਜਾਏਗਾ?
ਪੋਸਟਮਾਰਟਮ ਤੋਂ ਬਾਅਦ ਜੀ।
ਤੇ ਕੋਈ ਫੜਿਆ ਵੀ ਗਿਆ ਕਿਸੇ ਨਾਲ?
ਇਸ ਬਾਰੇ ਆਈਓ ਸਾਹਿਬ ਦੱਸ ਸਕਦੇ, ਮੈਨੂੰ ਨਹੀਂ ਇਸ ਬਾਰੇ।
ਤੁਸੀਂ ਪੋਸਟਮਾਰਟਮ ਵਾਸਤੇ ਆਏ?
ਹਾਂਜੀ, ਸਤਨਾਮ ਸਿੰਘ ਦਾ ਸਾਨੂੰ ਬਲਜਿੰਦਰ ਸਿੰਘ ਦਾ ਪੋਸਟਮਾਰਟਮ ਕਰਾਉਣਾ ਹੈ।
ਜਿਹਨੂੰ ਗੋਲੀ ਲੱਗੀ?
ਹਾਂਜੀ।